ਭਿਆਨਕ ਆਗਿਆ ਸੰਤ ਲੱਗੇ ਨੇ ਕਹਿਣਾ। ਉੱਠ ਤੁਰ ਪੋ ਸਿੱਖ ਗੱਭਰੂਓ, ਸ਼ਸਤਰ ਗਲ ਵਿੱਚ ਪੈਣਾ।
ਉੱਨੀ ਸੌ ਅਠੱਤਰ ਤੋਂ ਸੰਤ ਜਰਨੈਲ ਲੱਗਾ ਲਾਉਣ ਮੈਲ, ਜਿਹੜੀ ਸੀ ਚਾੜੀ ਬਚਨ ਨਿਰੰਕਾਰੀ ਘਟਾਉਂਦਾ ਮਹਿਮਾ ਗੁਰੂ ਦੇ ਘਰ ਦੀ ਬਣ ਗਿਆ ਰੱਬ ਸੀ। ਟਕਸਾਲ ਦਮਦਮੀ ਦਾ ਚੌਦਵਾਂ ਯੋਧਾ ਰੋਡੇ ਪਿੰਡ ਉਹਦਾ ਸੂਰਮਾ ਉੱਠਿਆ ਉਹ ਨਾਲ ਸਬੱਬ ਸੀ।
ਉਹਨੇ ਬਿਲਕੁਲ ਮੌਕੇ ਤੇ ਸਿੱਖਾਂ ਦੀ ਰਮਜ ਚੰਗੀ ਤਰ੍ਹਾਂ ਸਮਝ ਕੇ ਆ ਲਲਕਾਰ ਗੁੰਡੀ ਸਰਕਾਰ ਸਿੱਖਾਂ ਨੂੰ ਜਾਨੋਂ ਮਾਰ ਦੂ ਮਿੱਤਰੋ। ਸਮਾਂ ਬੜਾ ਭਿਆਨਕ ਹੈ, ਇਸ ਨੂੰ ਜਾਨੋ ਸੂਰਮੇ ਜਵਾਨੋ ਕੰਘਾ ਕਿਰਪਾਨ ਕਛਹਿਰਾ ਕੇਸ ਕੜਾ ਪਾ ਨਿਤਰੋ।
ਉੱਨੀ ਸੌ ਅਠੱਤਰ ਤੋਂ ਸੰਤ ਜਰਨੈਲ ਲੱਗਾ ਲਾਉਣ ਮੈਲ, ਜਿਹੜੀ ਸੀ ਚਾੜੀ ਬਚਨ ਨਿਰੰਕਾਰੀ ਘਟਾਉਂਦਾ ਮਹਿਮਾ ਗੁਰੂ ਦੇ ਘਰ ਦੀ ਬਣ ਗਿਆ ਰੱਬ ਸੀ। ਟਕਸਾਲ ਦਮਦਮੀ ਦਾ ਚੌਦਵਾਂ ਯੋਧਾ ਰੋਡੇ ਪਿੰਡ ਉਹਦਾ ਸੂਰਮਾ ਉੱਠਿਆ ਉਹ ਨਾਲ ਸਬੱਬ ਸੀ।
ਉਹਨੇ ਬਿਲਕੁਲ ਮੌਕੇ ਤੇ ਸਿੱਖਾਂ ਦੀ ਰਮਜ ਚੰਗੀ ਤਰ੍ਹਾਂ ਸਮਝ ਕੇ ਆ ਲਲਕਾਰ ਗੁੰਡੀ ਸਰਕਾਰ ਸਿੱਖਾਂ ਨੂੰ ਜਾਨੋਂ ਮਾਰ ਦੂ ਮਿੱਤਰੋ। ਸਮਾਂ ਬੜਾ ਭਿਆਨਕ ਹੈ, ਇਸ ਨੂੰ ਜਾਨੋ ਸੂਰਮੇ ਜਵਾਨੋ ਕੰਘਾ ਕਿਰਪਾਨ ਕਛਹਿਰਾ ਕੇਸ ਕੜਾ ਪਾ ਨਿਤਰੋ।
ਸਿੱਖ ਧਰਮ ਮਕਾਉਣੇ ਦਾ ਕਾਇਮ ਕਰ ਠੇਕਾ ਬਚਨ ਨੂੰ ਦੇਤਾ, ਨਾਲ ਹੀ ਕਹਿਤਾ ਜਿੰਨਾ ਵੀ ਪੈਸਾ ਲਾਈ ਤੂੰ ਮਰਜ਼ੀ ਜੇ ਫੋਰਸ ਬਣਾਉਣੀ, ਸਰਕਾਰ ਤੇਰੇ ਵੱਲ ਹੈ ਕਰੀ ਨਾ ਫਿਕਰ ਤਿੱਤਰ ਤੇ ਬਿੱਤਰ ਸਿੱਖਾਂ ਨੂੰ ਕਰਨਾ ਪੂਰੀ ਵਾਹ ਲਾਉਣੀ।
ਫਿਰ ਪੁੱਤ ਗੋਬਿੰਦ ਦਾ ਜੀ ਹੋ ਗਿਆ ਕਾਇਮ ਚੱਕਣ ਲਈ ਵਹਿਮ ਕਿਹਾ ਹੁਣ ਜਾਗੋ ਸਿੱਖੀ ਦੇ ਭਾਗੋ ਤਾਣ ਕੇ ਲੰਮੀਆਂ ਪਏ ਬੇਫਿਕਰੋ ਪਏ ਬੇਫਿਕਰੋ। ਸਮਾਂ ਬੜਾ ਭਿਆਨਕ ਹੈ, ਇਸ ਨੂੰ ਜਾਨੋ ਸੂਰਮੇ ਜਵਾਨੋ ਕੰਘਾ ਕਿਰਪਾਨ ਕਛਹਿਰਾ ਕੇਸ ਕੜਾ ਪਾ ਨਿਤਰੋ।
ਹੁੰਦੇ ਕਦਮ ਵੇਖ ਸਿੱਖ ਨਾ ਗੁੰਡੀ ਸਰਕਾਰ ਕਰੇ ਫਿਰ ਵਾਰ ਲੈ ਕੇ ਧੁੱਪ ਟਿੰਕ ਕਮਾਂਡੋ ਰਿੰਕ ਬੋਲਦੇ ਧਾਵਾ ਉੱਤੇ ਹਰਮੰਦਰ ਐ। ਕੌਣ ਕਾਲ ਤਖਤ ਨੂੰ ਜੀ ਕਹਿਣ ਇਸ ਮਹਿਲ ਬੈਠਾ ਜਰਨੈਲ ਲੈ ਕੇ ਅੱਤਵਾਦੀ ਹੋਰ ਕਈ ਅੰਦਰ ਐ।
ਪੱਥਰ ਇੱਟ ਚੁੱਕਦੇ ਨੂੰ ਸੰਤ ਜੀ ਬੋਲੇ ਉਡਾ ਦੋ ਗੋਲੇ, ਗੁਰੂ ਕੇ ਬਾਝੋਂ ਆਈ ਤੇ ਆਜੋ ਮਾਰ ਲੋ ਝੱਟ ਵਗੜੋ ਤਿੱਤਰੋ। ਸਮਾਂ ਬੜਾ ਭਿਆਨਕ ਹੈ, ਇਸ ਨੂੰ ਜਾਨੋ ਸੂਰਮੇ ਜਵਾਨੋ ਕੰਘਾ ਕਿਰਪਾਨ ਕਛਹਿਰਾ ਕੇਸ ਕੜਾ ਪਾ ਨਿਤਰੋ।
ਇੱਕ ਸੱਤਰ ਸਾਲ ਦੀ ਸੀ ਬੁੜੀ ਜਿਹੀ ਮਰ ਗਈ ਟੈਕ ਜਿਹਾ ਕਰ ਗਈ ਧੌਲਾ ਜਿਹਾ ਝੱਟ ਪਿਆ ਕੇ ਘਾਟਾ ਰਜੀਬਾ ਗੰਦਿਆ ਗੰਦੀ ਦਿਆ ਮੁੰਡਿਆ। ਵਿੱਚ ਕਾਨਪੁਰੀ ਦੇ ਓਏ ਦਿੱਲੀ ਲਖਨਊ ਸਿੱਖਾਂ ਦਾ ਲਹੂ ਵਗਿਆ ਵੰਗ ਪਾਣੀ ਗੁੰਡੀ ਦਿਆ ਗੁੰਡਿਆ।
ਫਿਰ ਉੱਠੇ ਖਾੜਕੂ ਸਣੇ ਟਕਸਾਲ ਫੈਡਰੇਸ਼ਨ ਨਾਲ ਬੱਬਰ ਵੀ ਕਹਿਣ ਨਹੀਂ ਹੁਣ ਸਹਿਣ ਜ਼ੁਲਮ ਨੂੰ ਕਰਨ ਯੋਧਿਓ ਨਿਖਰੋ। ਸਮਾਂ ਬੜਾ ਭਿਆਨਕ ਹੈ, ਇਸ ਨੂੰ ਜਾਨੋ ਸੂਰਮੇ ਜਾਨੋ, ਕੰਘਾ ਕਿਰਪਾਨ ਕਛਹਿਰਾ ਕੇਸ ਕੜਾ ਪਾ ਨਿਤਰੋ।
ਛੱਡੋ ਨਸ਼ੇ ਸ਼ਰਾਬਾਂ ਦੇ, ਗੋਲੀਆਂ ਫੀਮ ਧਰਾਉਣ ਜ਼ਮੀਨ, ਸਿਗਰਟਾਂ ਜਰਦਾ ਕਰਨ ਖੇ ਘਰ ਦਾ ਗੱਭਰੂਓ, ਨਸ਼ੇ ਸੇ ਤੈਨੂੰ ਖਾਂਦੇ ਵਾਂਗਰਾਂ ਘੁਣਦੇ। ਗੰਦੇ ਗੀਤ ਸੁਣੋ ਨਾ ਜੀ, ਪਾਉਣ ਐਵੇਂ ਡੰਡ ਜੇ ਪਕਣ ਨਿਤ ਗੰਦ ਜੇ ਰਹਿਣ ਨਿਤ ਇੱਜ਼ਤਾਂ ਭੈਣਾਂ ਦੀਆਂ ਪੁਣਦੇ।
ਗੁਰਮੇਲ ਕਹੇ ਜਵਾਨੋ ਸਾਰੇ ਵੀਰ ਭੈਣ ਗਾਤਰੇ ਪੈਣ, ਪੂਰੇ ਸਿੰਘ ਸੱਜ ਕੇ ਬੁਲਾਓ ਫਤਿਹ ਗੱਜ ਕੇ, ਗੁਰਾਂ ਦੀ ਬਖਸ਼ ਸਿੱਖੀ ਨਾ ਵਿਸਰੋ, ਸਿੱਖੀ ਨਾ ਵਿਸਰੋ। ਸਮਾਂ ਬੜਾ ਭਿਆਨਕ ਹੈ, ਇਸ ਨੂੰ ਜਾਨੋ ਸੂਰਮੇ ਜਵਾਨੋ, ਕੰਘਾ ਕਿਰਪਾਨ ਕਛਹਿਰਾ ਕੇਸ ਕੜਾ ਪਾ ਨਿਤਰੋ।